ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਗੁਰੂ ਪਿਆਰੀ, ਗੁਰੂ ਸਵਾਰੀ ਸੰਗਤ ਜੀਓ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹਰ ਸਾਲ ਵਿਸਾਖੀ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਔਰ ਪਿਛਲੇ ਦੋ ਸਾਲਾਂ ਤੋਂ DERA BABA KISHAN DASS JI ਨਗਰ ਖੇੜਾ ਪਿੰਡ ਦੁੰਨੇਵਾਲਾ ਵੱਲੋਂ ਲੰਗਰ ਦੀ ਸੇਵਾ ਚਲਾਈ ਜਾਂਦੀ ਹੈ। ਜਿੰਨੀਆਂ ਵੀ ਸੰਗਤਾਂ DERA BABA KISHAN DASS JI ਨਾਲ ਜੁੜੀਆਂ ਹੋਈਆਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੇਵਾ ਕਰੋ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਪਿਆਰਿਓ ਸੰਗਤ, ਜਿਨ੍ਹਾਂ ਨੇ ਰਾਸ਼ਨ ਦੀ ਸੇਵਾ ਕਰਨੀ ਹੋਵੇ, ਥੱਲੇ ਨੰਬਰ ਦੇ ਦਾਂਗੇ, ਉਸ ਨੰਬਰ 'ਤੇ ਸੰਪਰਕ ਕਰ ਲਿਓ। ਔਰ ਜਿਨ੍ਹਾਂ ਸੰਗਤਾਂ ਨੇ ਮਾਇਆ ਦੀ ਸੇਵਾ ਕਰਨੀ ਹੋਵੇ, ਉਹ ਥੱਲੇ ਅਸੀਂ ਗੂਗਲ ਪੇ ਨੰਬਰ ਸੰਤ ਬਾਬਾ ਜਮਨਾ ਦਾਸ ਜੀਆਂ ਦਾ ਦੇ ਦਾਂਗੇ, ਉਸ ਨੰਬਰ 'ਤੇ ਮਾਇਆ ਦੀ ਸੇਵਾ ਕਰ ਸਕਦੇ ਨੇ। ਔਰ ਰਾਸ਼ਨ ਦੀ ਸੇਵਾ ਕਰਨੀ ਹੋਵੇ ਤੇ ਉਸ ਨੰਬਰ 'ਤੇ ਪਤਾ ਕਰ ਸਕਦੇ ਹੋ ਕਿ ਕੀ ਰਾਸ਼ਨ ਸੇਵਾ ਕਰਨੀ ਹੈ। ਔਰ ਵੱਧ ਤੋਂ ਵੱਧ ਸੇਵਾ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।